ਇਸ ਵੇਲੇ ਮੌਜੂਦ ਹਾਂ ਆਪਾਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦਾ ਪਿੰਡ, ਤੇ ਇੱਥੇ 2 ਕੁ ਵਜੇ ਦੇ ਕਰੀਬ 50% ਦੇ ਲਗਭਗ ਵੋਟਾਂ ਜਿਹੜੀਆਂ ਪੋਲ ਹੋ ਚੁੱਕੀਆਂ ਨੇ। ਇੱਥੇ ਵੋਟਾਂ ਨੂੰ ਲੈ ਕੇ ਕਾਫੀ ਲੋਕਾਂ ਵਿੱਚ ਰੁਝਾਨ ਤੇ ਉਤਸ਼ਾਹ ਦਿਖਾਈ ਦੇ ਰਿਹਾ ਤੇ ਲੋਕ ਲਗਾਤਾਰ ਵੋਟਾਂ ਪਾਉਣ ਆ ਰਹੇ ਨੇ। ਤੇ ਇੱਥੇ ਆਪਾਂ ਦੇਖ ਸਕਦੇ ਹਾਂ ਕਿ ਕਾਫੀ ਚਹਿਲ ਪਹਿਲ ਹੈ ਬੂਥ ਦੇ ਅੰਦਰ। ਲੋਕ, ਆਸ਼ਾ ਵਰਕਰ ਵੀ ਇੱਥੇ ਬੈਠੀਆਂ ਨੇ, ਮੁਲਾਜ਼ਮ ਵੀ ਬੈਠੇ ਤੇ ਪਿੰਡ ਦੇ ਵੋਟਰ ਵੀ ਇੱਥੇ ਬੈਠੇ ਨੇ। ਗੱਲਬਾਤ ਕਰਦੇ ਹਾਂ ਵੱਖ-ਵੱਖ ਵੋਟਰਾਂ ਨਾਲ ਕਿ ਉਹ ਅੱਜ ਦੀਆਂ ਜੋ ਇੱਥੇ ਵੋਟਾਂ ਪੈ ਰਹੀਆਂ ਨੇ, ਉਸ ਨੂੰ ਲੈ ਕੇ ਉਹਨਾਂ ਵਿੱਚ ਕਿਸ ਤਰ੍ਹਾਂ ਦੇ ਰੁਝਾਨ ਨੇ, ਉਹ ਕੀ ਕਹਿਣਾ ਚਾਹੁੰਦੇ ਨੇ। ਤੇ ਪਿੰਡ ਸ਼ਾਹਪੁਰ ਜਾਜਨ ਇੱਕ ਵੀਰ ਜੋ ਅੰਗਹੀਣ ਹੈ, ਉਹ ਵੀ ਆਪਣੀ ਵੋਟ ਦਾ ਇਸਤੇਮਾਲ ਕਰਨ ਆਇਆ। ਹਾਂਜੀ, ਇਹ ਵੋਟ ਦਾ ਇਸਤੇਮਾਲ ਕਰਨ ਆਏ ਜੀ?
ਹਾਂਜੀ, ਹਾਂਜੀ।
ਇਹ ਕਿਸ ਦੇ ਨਾਲ ਆਏ?
ਮੇਰਾ ਯਾਰ ਹੀ ਇੱਕ, ਉਹ ਲੈ ਕੇ ਆਇਆ।
ਕਿੱਧਰ?
ਉਹ ਅੰਦਰ ਵੋਟ ਪਾਉਣ ਗਿਆ।
ਕੀ ਰੁਝਾਨ ਹੈ ਲੋਕਾਂ ਦਾ?
ਵੇਖੋ, ਅਜੇ ਤੇ ਕੋਈ ਪਤਾ ਨਹੀਂ, ਅੰਦਰ ਪਤਾ ਲੱਗੇਗਾ।
ਕਿਹੜੇ ਮੁੱਦੇ ਨੂੰ ਲੈ ਕੇ ਵੋਟ ਪਾਉਣਾ ਚਾਹੁੰਦੇ?
ਨੌਕਰੀ ਬਾਰੇ, ਨੌਕਰੀ ਮਿਲ ਜੇ।
ਕਿੰਨੀ ਉਮਰ ਹੈ?
ਮੇਰੀ 28 ਕੁ ਸਾਲ ਹੈਗੀ।
ਕਿੰਨਾ ਪੜ੍ਹੇ ਹੋ?
ਪਲੱਸ 2 ਕੀਤੀ ਹੈ।
ਅੱਛਾ, ਅੱਗੇ ਕੀਤਾ ਅਪਲਾਈ ਅਪਲੂਈ ਕਿਤੇ ਹੈਂਡੀਕੈਪ ਕੋਟੇ 'ਚ?
ਹਾਂਜੀ, ਕੀਤਾ, ਪਰ ਅਜੇ ਵੇਖੋ, ਇਹ ਚੋਣਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਆਸ ਹੈ ਹੁਣ ਕੋਈ ਨੌਕਰੀ ਮਿਲੇਗੀ?
ਹਾਂਜੀ, ਆਸ ਹੈ।
ਹੈਂ? ਹੁਣ ਤੇ ਪਿੰਡ ਦੇ ਉਮੀਦਵਾਰ ਵੀ ਨੇ ਗੁਰਦੀਪ ਸਿੰਘ ਰੰਧਾਵਾ।
ਹਾਂਜੀ, ਹਾਂਜੀ।
ਅਗਰ ਜਿੱਤਦੇ ਹੋ ਤੇ ਲੱਗਦਾ ਵੀ ਨੌਕਰੀ ਮਿਲੇਗੀ?
ਹਾਂਜੀ, ਪੱਕਾ ਜੀ।
ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ?
ਗੁਰਦੀਪ ਸਿੰਘ ਰੰਧਾਵਾ ਵਰਗਾ।
ਮੁੱਦੇ ਕਿਹੜੇ ਆ ਤੁਹਾਡੇ ਵੀ ਆਹ ਜਿਹੜਾ ਇਸ ਤਰ੍ਹਾਂ ਦੇ ਪਿੰਡ 'ਚ ਕੰਮ ਹੋਣ, ਹਲਕੇ 'ਚ ਹੋਣ?
ਹਾਂ, ਪਿੰਡ ਦਾ ਵਿਕਾਸ ਕਰੇ, ਵਧੀਆ ਕੰਮਕਾਰ ਕਰੇ ਪਿੰਡ ਵਾਸਤੇ।
ਹਾਂਜੀ ਭੈਣ ਜੀ, ਕਿਸ ਤਰ੍ਹਾਂ ਦੇ ਚਾਹੁੰਦੇ ਉਮੀਦਵਾਰ?
ਹਾਂਜੀ, ਬੱਚਿਆਂ ਨੇ ਇੰਨੇ ਪੈਸੇ ਲਾ ਕੇ ਕੋਰਸ ਕਰਾਈ ਦੇ ਤੇ ਵਿਹਲੇ ਤੁਰੇ ਫਿਰਦੇ ਆ। ਇਹ ਚਾਹੁੰਦੇ ਆ ਕਿ ਚਲੋ ਸਾਡੇ ਪਿੰਡ ਦਾ ਬਣੇ ਤੇ ਬੱਚਿਆਂ ਦਾ ਵਧੀਆ ਭਵਿੱਖ ਬਾਰੇ ਸੋਚੇ।
ਹਾਂਜੀ। ਪਿੰਡ ਦੇ ਕੰਮ ਹੋਏ ਆ ਪਹਿਲਾਂ?
ਨਹੀਂ ਭਾਜੀ, ਨਹੀਂ ਜੀ, ਉਹ ਪਿੰਡ ਦੇ ਕੰਮ ਨਹੀਂ ਹੋਏ।
ਕਿਹੜੇ ਕਿਹੜੇ ਕੰਮ ਜਿੱਤੇ ਸਮੱਸਿਆਵਾਂ ਪਿੰਡ ਦੀਆਂ?
ਹਾਂਜੀ, ਬੱਚਿਆਂ ਵਾਸਤੇ ਹੀ ਆ। ਹਾਂਜੀ।
ਹੁਣ ਅੱਜ ਮਨ 'ਚ ਹੋਣਾ ਨਾ ਵੀ ਆਹ ਵੋਟ ਪਾਉਣ ਚੱਲੇ ਆ ਤੇ ਆਹ ਵੋਟ ਪਾਈਏ ਤੇ ਆਹ ਆਉਣ ਵਾਲਾ ਜਿਹੜਾ ਉਮੀਦਵਾਰ ਜਿਹੜਾ ਜਿੱਤੇ, ਉਹ ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ। ਕਿਸ ਤਰ੍ਹਾਂ ਦੇ ਕੰਮ ਚਾਹੁੰਦੇ ਪਿੰਡ 'ਚ?
ਹਾਂਜੀ, ਇਹੋ ਹੀ ਤਾਂ।
ਕਿਸ ਤਰ੍ਹਾਂ ਦੇ ਚਾਹੁੰਦੇ ਹੋ?
ਵੀ ਨੌਕਰੀ ਨਾਕਰੀ ਤੇ ਲੱਗ ਜਾਣ ਬੱਚੇ।
ਕਿਸ ਤਰ੍ਹਾਂ ਦਾ ਉਮੀਦਵਾਰ ਜਿੱਤਣਾ ਚਾਹੀਦਾ?
ਉਮੀਦਵਾਰ ਉਹ ਜਿੱਤਣਾ ਚਾਹੀਦਾ ਜਿਹੜਾ ਮੰਨ ਲਓ ਵੀ ਮਦਦ ਕਰੇ ਇਨਸਾਨ ਦੀ ਜੀ।
ਸਾਨੂੰ ਅਟੈਕ ਹੋਇਆ, ਸਾਨੂੰ ਕੁਝ ਨਹੀਂ ਹਾਲੇ ਤੱਕ ਕਿਸੇ ਨੇ ਹੈਲਪ ਕੀਤੀ ਸਾਡੀ ਤੇ।
ਕਿਸ ਤਰ੍ਹਾਂ ਦੀ ਮਦਦ ਚਾਹੁੰਦੇ?
ਮਦਦ ਇਹੋ ਹੀ ਹੈ, ਜਿਸ ਤਰ੍ਹਾਂ ਵੀ ਪ੍ਰਸਾਦਾ ਪਾਣੀ ਸਹੀ ਤਰੀਕੇ ਨਾਲ ਮਾੜੇ ਬੰਦੇ ਮਿਲ ਜੇ, ਇਹਨੇ 'ਚ ਹੀ ਖੁਸ਼ ਆ, ਆਨੰਦ ਆ ਜੀ, ਇਹੀ ਜੇ ਆਹ ਗੱਲ ਹੈ ਜੀ।
ਅੱਜ ਵੋਟ ਪਾਉਣ ਆਏ ਹੋ?
ਹਾਂਜੀ ਜੀ ਸਰ, ਆਏ ਸਾਹਿਬ ਜੀ ਖਾਲਸਾ।
ਕਿਸ ਤਰ੍ਹਾਂ ਦੀ ਪਾਰਟੀ ਚਾਹੁੰਦੇ ਵੀ ਜਿਹੜੀ ਪਾਰਟੀ ਜਿੱਤ ਕੇ ਆਏ ਤੇ ਪਿੰਡ ਦਾ, ਇਲਾਕੇ ਦਾ ਆਪਣਾ ਭਲਾ ਹੋਏ?
ਅਸੀਂ ਤੇ ਵੇਖੋ ਜੀ, ਅਕਾਲੀ ਦਲ ਨੇ ਸਾਨੂੰ ਆਟਾ ਦਾਲ ਦਿੱਤਾ ਅੱਗੇ ਤੇ ਉਹਦਾ ਹੀ ਧੰਨਵਾਦ ਕਰਨੇ ਕਿ ਇੱਕ ਵਾਰੀ ਫੇਰ ਮੌਕਾ ਮਿਲਣਾ ਚਾਹੀਦਾ ਉਹਨੂੰ।
ਅਕਾਲੀ ਦਲ ਤੇ ਚੋਣਾਂ ਚੋਂ ਬਾਹਰ ਹੈ।
ਬਾਹਰ ਆ ਜੀ, ਉਹ ਗੱਲ ਕਰਨੇ ਕਿਤੇ ਆ ਹੀ ਜਾਏਗਾ, ਕਿਤੇ ਕਰਮਾਂ 'ਚ ਹੋਏਗਾ ਤੇ।
ਅਕਾਲੀ ਦਲ ਨੂੰ ਯਾਦ ਕਰਦੇ ਹੋ?
ਨਹੀਂ, ਯਾਦ ਬੜਾ ਆਉਂਦਾ ਜੀ, ਸਾਡੇ ਸ਼ਗਨ ਸਕੀਮਾਂ ਦਿੱਤੀਆਂ, ਉਹਨਾਂ ਹੀ ਕੀਤਾ ਜੋ ਕੀਤਾ ਆ। ਯਾਦ ਤੇ ਆਉਂਦਾ ਹੀ ਆ, ਯਾਦ ਕਰਨ ਨੂੰ ਵੇਲੇ ਨੂੰ ਚੇਤੇ ਕਰੀਦਾ ਜੀ ਉਸ ਗੱਲ ਨੂੰ। ਉਹ ਅਟੈਕ ਦੀ ਸਮੱਸਿਆ ਸਰ, ਤੁਹਾਡਾ ਆਦਰ, ਤੁਹਾਡਾ ਸਤਿਕਾਰ ਹੈ ਜੀ।
ਸ਼ਾਹਪੁਰ ਜਾਜਨ ਚ ਵੋਟ ਪਾਉਣ ਆਏ ਰਹਿੰਦੇ ਹੋ, ਕਿਸ ਤਰ੍ਹਾਂ ਦਾ ਚਾਹੁੰਦੇ ਹੋ ਵੀ ਕਿਹੜੀ ਪਾਰਟੀ ਜਿੱਤਣੀ ਚਾਹੀਦੀ, ਜਿਹੜੇ ਪਿੰਡਾਂ ਦੇ ਕੰਮਕਾਰ ਕਰੇ, ਪਿੰਡਾਂ ਦਾ ਵਿਕਾਸ ਹੋਵੇ?
ਸੱਚੀ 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 ਸੁਣਾਵਾਂ?
ਸੱਚੀ। ਹਾਂ।
ਮੈਂ ਤੁਹਾਨੂੰ ਦੱਸਾਂ ਵੀ ਕਿਸਾਨਾਂ ਨੂੰ ਇਹਨਾਂ ਨੇ, ਕੋਈ ਵੀ ਸਰਕਾਰ ਆਉਂਦੀ ਹੈ, ਭਾਵੇਂ ਅਕਾਲੀ ਆਉਂਦੇ, ਭਾਵੇਂ ਕਾਂਗਰਸ, ਭਾਵੇਂ ਆਮ ਆਉਂਦੀ ਹੈ, ਕਿਸਾਨਾਂ ਨੂੰ ਇਹ ਮਾਰੂਗਾ। ਕਿਸਾਨਾਂ ਦੇ ਕੱਟ ਲੱਗੇ ਲੱਗੇ, ਕਿਸਾਨਾਂ ਦੀ ਫਸਲ ਦਾ ਕੋਈ ਮੁੱਲ ਨਹੀਂ, ਕਿਸਾਨ ਕਰਜ਼ੇ ਹੇਠਾਂ ਆ। ਮਤਲਬ ਗੱਲ ਹੈ ਵੀ ਕੋਈ ਸਰਕਾਰ ਨਹੀਂ ਚੰਗੀ, ਠੀਕ ਹੈ ਜੀ। ਮੈਂ ਉਹ ਚਲੋ ਅਸੀਂ ਵੋਟਾਂ ਹੁਣ ਪਾਉਣੀਆਂ ਵੀ ਪਾਉਣੀਆਂ ਹੀ ਆ, ਕਿਸੇ ਨੂੰ ਪਾ ਦਈਏ ਨਾ ਪਾ ਦਈਏ ਉਹ ਤਾਂ ਵੱਖਰੀ ਗੱਲ ਆ, ਪਰ ਇਹ ਸਾਡੀ ਇਹ ਦੁਕਾਨਦਾਰ ਨੂੰ ਮਰ ਜਾਣੇ ਆ, ਭੁੱਖੇ ਤੇ ਆਏ ਹੋ ਰਹਿਣੇ ਆ। ਕਿਸਾਨ ਮਰ ਗਿਆ ਤੇ ਕਿਸਾਨ ਇਹ ਦੁਕਾਨਦਾਰ ਮਰ ਗਿਆ।
ਬਿਲਕੁਲ ਜੀ, ਬਿਲਕੁਲ।
ਜੇ ਸਾਡੇ ਕੋਲ ਪੱਲੇ ਕੁਝ ਹੋਊ ਤੇ ਅਸੀਂ ਜਾ ਕੇ ਸੌਦਾ ਪੱਤਾ ਲਾਂਗੇ ਦੁਕਾਨਾਂ ਤੋਂ। ਜੇ ਸਾਡੇ ਪੱਲੇ ਹੀ ਕੱਖ ਨਹੀਂ ਹੈਗਾ, ਜੇ ਅਸੀਂ ਭੁੱਖੇ ਮਰਨ ਦੇ ਆ, ਨਾ ਅਸੀਂ ਦਿਹਾੜੀਦਾਰ ਨੂੰ ਪੈਸਾ ਦੇ ਸਕਦੇ ਆ। ਸਾਰਾ ਜੋ ਕੁਝ ਹੈਗਾ ਕਿਸਾਨੀ ਮੁੱਦੇ ਤੇ।
ਪਾਰਟੀ ਤੇ ਇਹੋ ਚਾਹੁੰਦੇ ਕਿ ਜਿਹੜਾ ਸਾਡੇ ਏਰੀਏ ਦਾ ਵਿਕਾਸ ਕਰੇ ਔਰ ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖੇ ਕਿ ਜਿਹੜੇ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਡੁੱਬਦੀ ਜਾਂਦੀ ਆ, ਉਹਦੇ ਵਾਸਤੇ ਸੋਚੇ।
ਸ਼ਾਹਪੁਰ ਜਾਜਨ ਚ ਹੈਗਾ ਨਸ਼ਾ?
ਹੈਗਾ ਜੀ। ਸ਼ਾਹਪੁਰ ਜਾਜਨ ਕੀ, ਸਾਰੇ ਪੰਜਾਬ 'ਚ ਨਸ਼ਾ ਬਹੁਤ ਜ਼ਿਆਦਾ ਆ। ਤੇ ਇਸ ਕਰਕੇ ਮੈਂ ਜਿਹੜਾ ਵੀ ਇੱਥੇ ਸਾਡਾ ਬੁਨਿਆਦਾ ਲੀਡਰ ਆਵੇ, ਮੈਨੂੰ ਉਹਨੂੰ ਬੇਨਤੀ ਹੈ ਕਿ ਸਾਡੇ ਸਕੂਲ 'ਚ ਕੋਈ ਨਾ ਗਰਾਊਂਡ ਨਹੀਂ ਹੈ ਵੱਡੀ, ਜਿੱਥੇ ਜਾ ਕੇ ਬੱਚੇ ਖੇਡਣ ਔਰ ਆਪਣੇ ਭਵਿੱਖ ਨੂੰ ਬਦਲਣ ਦੀ ਕੋਸ਼ਿਸ਼ ਕਰਨ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਵੀ ਜਿੱਤੇ, ਉਹ ਸਾਡੇ ਸਕੂਲ ਨੂੰ ਵੱਡੀ ਤੋਂ ਵੱਡੀ ਸਟੇਡੀਅਮ, ਗਰਾਊਂਡਾਂ ਦਿੱਤੀਆਂ ਜਾਣ ਔਰ ਹੋ ਸਕੇ ਤੇ ਸਪੋਰਟਸ ਦਾ ਸਮਾਨ ਵੀ ਇਸ਼ੂ ਕਰਾਇਆ ਜਾਵੇ।
ਠੀਕ ਹੈ। ਮਾਤਾ ਜੀ, ਵੋਟ ਪਾਉਣ ਆਏ ਜੇ?
ਹਾਂਜੀ।
ਇਹ ਕਿਸ ਤਰ੍ਹਾਂ ਚਾਹੁੰਦੇ ਆ ਵੀ ਕਿਹੜੀ ਪਾਰਟੀ ਅੱਗੇ ਆਉਣੀ ਚਾਹੀਦੀ ਆ?
ਜਿਹੜੀ ਵੀ ਜਿਹਨੂੰ ਖੁਦਾ ਚਾਵੇ ਉਹੀ ਆ ਜੇ।
ਚਲੋ ਖੁਦਾ ਤੇ ਵੇਖੋ ਜੀ ਸਾਰ, ਖੁਦਾ ਦਾ ਤੇ ਸਾਰਿਆਂ ਤੇ, ਪ੍ਰਮਾਤਮਾ ਦਾ ਸਾਰਿਆਂ ਦੇ ਹੱਥ ਹੁੰਦਾ ਵਾ, ਪਰ ਕਿਸ ਤਰ੍ਹਾਂ ਦਾ ਉਮੀਦਵਾਰ ਜਿੱਤਣਾ ਚਾਹੀਦਾ ਕਿ ਪਿੰਡ ਦਾ ਭਲਾ ਹੋਏ, ਇਲਾਕੇ ਦਾ ਭਲਾ ਹੋਏ?
ਰੱਬ ਦੇ ਹੱਥ। ਪਿੰਡ ਦਾ ਭਲਾ।
ਨਹੀਂ, ਕਿਸ ਤਰ੍ਹਾਂ ਦਾ ਚਾਹੁੰਦੇ ਹੋ ਤੁਸੀਂ?
ਪਿੰਡ ਦਾ ਹੀ ਚਾਹੁੰਦੇ।
ਬੱਚਿਆਂ ਨੂੰ ਪੜ੍ਹਾਈਆਂ, ਬੱਚਿਆਂ ਵਾਸਤੇ ਧਿਆਨ ਰੱਖੇ। ਉਹ ਚਲੋ ਠੀਕ ਹੈ ਜਿਹੜਾ ਆਪਣਾ।
ਪਿੰਡ ਸ਼ਾਹਪੁਰ ਦਾ ਵਿਕਾਸ ਹੋਇਆ?
ਵਿਕਾਸ ਤੇ ਇਤਰੇ ਹੋਣ ਡਏ ਨੇ, ਬੱਚੇ ਡਏ ਨੇ ਤੁਰੇ ਫਿਰਨ, ਬੇਗੁਜ਼ਾਰ ਤੁਰੇ ਫਿਰਨ ਡਏ ਨੇ। ਤੇ ਹੁਣ ਇਹ ਸੋਚੇ ਜਿਹੜਾ ਅੱਗੇ ਬਣੇ ਉਹ ਕੋਈ ਬੇਗੁਜ਼ਾਰ ਜਿਹਾ ਜਿਹੜਾ ਉਹ ਆਪਣਾ ਚੰਗਾ ਸੋਚੇ ਬੱਚਿਆਂ ਵਾਸਤੇ।
ਤੁਸੀਂ ਚਾਹੁੰਦੇ ਹੋ ਵੀ ਜਿਹੜਾ ਵੀ ਜਿੱਤੇ ਉਹ ਬੱਚਿਆਂ ਦਾ ਸੋਚੇ।
ਬੱਚਿਆਂ ਦਾ ਸੋਚੇ, ਬਾਕੀ ਸਾਡਾ ਤੇ ਚਲੋ ਪੁੱਤ ਸੋਚਿਆ ਹੀ ਗਿਆ।